ਦੋਸਤੋ, ਬਹੁਤ ਵਾਰ ਇੱਦਾਂ ਹੋਇਆ ਹੈ ਕਿ ਅਸੀਂ ਆਪਣਾ ਕੋਈ ਬਲੱਡ ਟੈਸਟ ਸਾਨੂੰ ਐਡਵਾਈਸ ਕੀਤਾ ਗਿਆ, ਅਸੀਂ ਉਹਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਇਹ ਸੋਚਦੇ ਹਾਂ ਕਿ ਆਪਣੇ ਡਾਕਟਰ ਦੇ ਕੋਲ ਜਾਣ ਤੋਂ ਪਹਿਲਾਂ ਸਾਨੂੰ ਪਤਾ ਹੋਵੇ ਵੀ ਸਾਡੇ 'ਚ ਕੀ ਨਿਕਲਿਆ ਹੈ। ਠੀਕ ਉਸੇ ਤਰੀਕੇ ਨਾਲ ਜਿੱਦਾਂ ਕਿ ਜਦੋਂ ਕੋਈ ਰਿਜ਼ਲਟ ਆਊਟ ਹੁੰਦਾ ਹੈ, ਤੁਹਾਡੇ ਬੱਚੇ ਦਾ ਐਗਜ਼ਾਮਸ ਦਾ ਰਿਜ਼ਲਟ ਆਊਟ ਹੁੰਦਾ ਹੈ ਜਾਂ ਸਾਡਾ ਕਦੀ ਰਿਜ਼ਲਟ ਆਊਟ ਹੁੰਦਾ ਹੈ, ਤਾਂ ਸਾਨੂੰ ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਇਹ ਜਿਹੜੇ ਸਾਡੇ ਸਕੋਰ ਹੈ ਉਹ ਕਿੱਦਾਂ ਦਾ ਹੈ। ਜਸਟ ਲਾਈਕ that, ਅਸੀਂ ਕੋਈ ਬਲੱਡ ਟੈਸਟ ਦੀ ਰਿਪੋਰਟ ਲੈਣ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਇਹ ਦੇਖਦੇ ਹਾਂ ਕਿ ਇਹਦਾ ਮਤਲਬ ਕੀ ਨਿਕਲਦਾ ਹੈ, ਬਜਾਏ ਇਹਦੇ ਕਿ ਅਸੀਂ ਐਕਸਪਰਟ ਤੋਂ ਉਹਦੀ ਇੰਟਰਪ੍ਰੀਟੇਸ਼ਨ ਜਾਂ ਉਹਦਾ ਮਤਲਬ ਕਢਵਾਈਏ, ਅਸੀਂ ਖੁਦ ਕਈ ਚੀਜ਼ਾਂ ਸੋਚ ਲੈਂਦੇ ਹਾਂ। ਗੂਗਲ ਅੱਜ ਕੱਲ੍ਹ ਹੈਂਡੀ ਹੈ, ਹਰ ਫੋਨ ਦੇ ਵਿੱਚ ਗੂਗਲ ਹੈ ਔਰ ਕਾਫੀ ਵਾਰ ਅਸੀਂ ਇਹ ਦੇਖਿਆ ਹੈ ਕਿ ਪੇਸ਼ੈਂਟਸ ਆਪਣੀ ਰਿਸਰਚ ਖੁਦ ਹੀ ਕਰਕੇ ਆਉਂਦੇ ਨੇ, but all the information which is on Google is not correct. It is many times it is a propaganda. ਕਿਸੇ ਚੀਜ਼ ਨੂੰ ਚਲਾਉਣ ਦੇ ਲਈ ਉਹਦੀ ਇੱਕ ਹਾਈਪ ਕ੍ਰੀਏਟ ਕੀਤੀ ਜਾਂਦੀ ਹੈ ਤਾਂ ਕਿ ਤੁਸੀਂ ਉਸ ਚੀਜ਼ ਨੂੰ ਖਰੀਦ ਸਕੋ, ਤੁਸੀਂ ਉਸ ਤੱਕ ਪਹੁੰਚ ਸਕੋ, ਉਹੋ ਜਿਹੀ ਵੈਬਸਾਈਟ ਤੱਕ ਪਹੁੰਚ ਸਕੋ ਜਿਹੜੀ ਕਿ ਕਲੇਮ ਕਰਦੀ ਹੋਵੇ ਕਿ ਫਲਾਂ ਫਲਾਂ ਬਿਮਾਰੀ ਫਲਾਂ ਫਲਾਂ ਤਰੀਕੇ ਦੇ ਨਾਲ ਠੀਕ ਹੋ ਜਾਂਦੀ ਹੈ। ਔਰ ਵਲਨਰੇਬਲ ਜਿਹੜੀ ਜਨਤਾ ਹੈ, ਜਿਹੜੀ ਯੂਜ਼ਰ ਹੈ ਇੰਟਰਨੈਟ ਦਾ, ਉਹ ਬੜੀ ਆਮ ਜਿਹੀ ਗੱਲ ਹੈ ਕਿ ਉਹ ਇਹੋ ਜਿਹੇ ਕਿਸੇ ਨਾ ਕਿਸੇ ਫਾਲਸ ਕਲੇਮ ਦੇ ਝਾਂਸੇ ਵਿੱਚ ਆ ਕੇ ਆਪਣੀ ਵੈਲਿਊਏਬਲ ਟਾਈਮ ਔਰ ਵੈਲਿਊਏਬਲ ਰਿਸੋਰਸਸ, ਯਾਨੀ ਕਿ ਆਪਣਾ ਪੈਸਾ ਖਰਾਬ ਕਰ ਬੈਠਦੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸੋਚਿਆ ਕਿ ਅਸੀਂ ਕੁਝ ਆਪਣੇ ਟੈਸਟ ਜਿਹੜੇ ਨੇ ਉਹਨਾਂ ਨੂੰ ਤੁਹਾਨੂੰ ਇੰਟਰਪ੍ਰੈਟ ਕਰਕੇ ਦਸੀਏ ਕਿ ਕੀ ਇਹਨਾਂ ਦਾ ਮਤਲਬ ਹੈ, ਤਾਂ ਕਿ ਤੁਸੀਂ ਸਹੀ ਜਾਣਕਾਰੀ ਦੇ ਨਾਲ ਸਹੀ ਐਕਸ਼ਨ ਲੈ ਸਕੋ ਔਰ ਸਹੀ ਟਾਈਮ ਤੇ ਸਹੀ ਕਦਮ ਉਠਾ ਕੇ ਆਪਣੀ ਸਿਹਤ ਨੂੰ ਤੁਸੀਂ ਸਹੀ ਰੱਖ ਸਕੋ। ਦੋਸਤੋ, ਅੱਜ ਗੱਲ ਕਰਾਂਗੇ ਲਿਪਿਡ ਪ੍ਰੋਫਾਈਲ ਦੀ। ਲਿਪਿਡ ਪ੍ਰੋਫਾਈਲ ਯਾਨੀ ਕਿ cholesterol ਪ੍ਰੋਫਾਈਲ, ਜਿਹੜਾ ਕਿ ਬਲੱਡ ਦਾ ਇੱਕ ਟੈਸਟ ਹੁੰਦਾ ਹੈ ਜਿਹਦੇ ਵਿੱਚ ਅਸੀਂ cholesterol ਦੀ ਵੈਲਿਊਜ਼ ਨੂੰ ਨੋਟ ਕਰਦੇ ਹਾਂ। Cholesterol ਦੋਸਤੋ, contrary to what people think, contrary to what we are told, it is not that big an enemy. ਓਨਾ ਵੱਡਾ ਦੁਸ਼ਮਣ ਨਹੀਂ ਹੈ ਸਾਡਾ ਜਿੰਨਾ ਬਣਾ ਦਿੱਤਾ ਗਿਆ ਹੈ ਮੀਡੀਆ ਵੱਲੋਂ। ਕਿਉਂ? ਕਿਉਂਕਿ cholesterol ਜਿਹੜਾ ਹੈ ਉਹ ਬੜਾ ਐਸੈਂਸ਼ੀਅਲ ਪਾਰਟ ਹੈ, ਬਹੁਤ ਜ਼ਰੂਰੀ ਹਿੱਸਾ ਹੈ ਸਾਡੇ ਸਰੀਰ ਦਾ। ਹਰ ਇੱਕ ਸੈੱਲ ਮੈਂਬਰੇਨ ਨੂੰ ਬਣਾਉਣ ਦੇ ਵਿੱਚ cholesterol ਦਾ ਹਿੱਸਾ ਹੈ। ਸੈੱਲ ਮੈਂਬਰੇਨ ਯਾਨੀ ਕਿ ਸੈੱਲ ਦੀ ਦੀਵਾਰਾਂ। ਤੁਸੀਂ ਜਾਣਦੇ ਹੋ ਕਿ ਬਾਡੀ ਜਿਹੜੀ ਹੈ ਉਹ ਬਣੀ ਹੋਈ ਹੈ ਡਿਫਰੈਂਟ ਡਿਫਰੈਂਟ ਸਿਸਟਮਸ ਦੀ। ਸਿਸਟਮਸ ਯਾਨੀ ਕਿ respiratory system, circulatory system, digestive system, ਔਰ ਉੱਦਾਂ ਹੀ ਜਿਹੜੀ ਬਾਡੀ ਹੈ ਉਹ ਸਿਸਟਮਸ ਦੀ ਬਣੀ ਹੈ। ਸਿਸਟਮ ਬਣਿਆ ਹੈ ਟਿਸ਼ੂਜ਼ ਦਾ ਔਰ ਟਿਸ਼ੂਜ਼ ਬਣੇ ਨੇ ਸੈੱਲਸ ਦੇ। ਤੇ ਹਰ ਇੱਕ ਸੈੱਲ ਨੂੰ ਦੀ ਦੀਵਾਰਾਂ ਨੂੰ ਬਣਾਉਣ ਦੇ ਵਿੱਚ ਅਗਰ cholesterol ਦਾ ਰੋਲ ਹੈ ਤਾਂ cholesterol ਬਹੁਤ ਅਹਿਮ ਸਬਸਟੈਂਸ ਹੈ। It is basically ਇੱਕ ਹੁੰਦਾ ਕੀ ਹੈ, ਇਹ ਇੱਕ ਵੈਕਸੀ, ਇੱਕ ਚਿਪਚਿਪਾ ਫੈਟ ਹੈ ਜਿਹੜਾ ਕਿ ਵੈਕਸ ਦੀ ਤਰ੍ਹਾਂ, ਮੋਮ ਦੀ ਤਰ੍ਹਾਂ ਹੁੰਦਾ ਹੈ, ਜਿਹੜਾ ਕਿ ਬਲੱਡ ਵੈਸਲਸ ਯਾਨੀ ਕਿ ਖੂਨ ਦੀਆਂ ਨਸਾਂ ਦੇ ਵਿੱਚ ਹੌਲੀ ਹੌਲੀ ਜੰਮਦਾ ਰਹਿੰਦਾ ਹੈ ਜੇ ਇਹਦੀ ਮਾਤਰਾ ਸਾਡੇ ਸਰੀਰ, ਸਾਡੇ ਖੂਨ ਦੇ ਵਿੱਚ ਜ਼ਿਆਦਾ ਹੋਵੇ। ਤਾਂ ਜਦੋਂ ਇਹ ਵਿੱਚ ਚਿਪਕਦਾ ਰਹਿੰਦਾ ਹੈ ਤਾਂ ਦੀਵਾਰਾਂ ਦਾ ਜਿਹੜਾ ਡਾਇਮੀਟਰ ਹੈ ਉਹ ਛੋਟਾ ਹੋ ਜਾਂਦਾ ਹੈ ਹੌਲੀ ਹੌਲੀ ਕਰਕੇ। ਔਰ ਕਿਉਂਕਿ ਹਰ ਖੂਨ ਦੀ ਨਸ ਦਾ ਕੰਮ ਕੀ ਹੈ? ਉਹਦਾ ਕੰਮ ਹੈ ਕਿ ਖੂਨ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਾਉਣਾ, ਚਾਹੇ ਉਹ ਦਿਲ ਦਾ ਮਸਲ ਹੋਵੇ ਜਿਹੜਾ ਕਿ ਰਾਤ ਦਿਨ ਸਾਡੇ ਲਈ ਹਾਰਟ ਬੀਟ ਕ੍ਰੀਏਟ ਕਰਕੇ ਬਲੱਡ ਦੀ ਸਰਕੂਲੇਸ਼ਨ ਨੂੰ ਬਰਕਰਾਰ ਰੱਖ ਰਿਹਾ ਹੈ ਦਿਨ ਰਾਤ। ਸੋ ਇਹ ਸਾਰੀਆਂ ਚੀਜ਼ਾਂ ਨੂੰ ਨੋਟ ਕਰਨ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਸਾਨੂੰ ਲਿਪਿਡ ਪ੍ਰੋਫਾਈਲ ਦੇ ਬਾਰੇ ਪਤਾ ਹੋਵੇ। Cholesterol ਇੱਕ ਬੈਨੀਫੀਸ਼ੀਅਲ ਸਬਸਟੈਂਸ ਹੈ, ਪਰ excess of cholesterol is not good for you.